ਕਹਿੰਦੇ ਨੇ ਜਿਹੜੇ ਸਤਾਰਾਂ ਜੱਜ ਬੈਠੇ ਸਨ ਸੂਬਾ ਸਰਹੰਦ ਦੀ ਕਚਹਿਰੀ ਵਿੱਚ, ਸਭ ਤੋਂ ਪਹਿਲੇ ਵਜੀਦ ਖਾਨ ਨੇ ਦੀਵਾਨ ਸੁੱਚਾਨੰਦ ਤੋਂ ਪੁੱਛਿਆ, ਤੂੰ ਦੱਸ ਇਹਨਾਂ ਬੱਚਿਆਂ ਦਾ ਕੀ ਕਰੀਏ? ਉਹਨੇ ਆਖਿਆ, ਇਹ ਫਰਜ਼ੰਦ ਮਾਰ ਅਸਤ। ਇਹ ਸ਼ਬਦ ਲਿਖੇ ਨੇ। ਮਾਰ ਕਹਿੰਦੇ ਨੇ ਸੱਪ ਨੂੰ, ਪਰਸ਼ੀਅਨ ਦੇ ਵਿੱਚ ਸੱਪ ਲਈ ਸ਼ਬਦ ਹੈ ਮਾਰ। ਇਹ ਫਰਜ਼ੰਦ ਮਾਰ ਅਸਤ, ਫਰਜ਼ੰਦ ਕਹਿੰਦੇ ਨੇ ਲੜਕਿਆਂ ਨੂੰ, ਬੱਚੇ। ਇਹ ਸੱਪ ਦੇ ਬੱਚੇ ਨੇ। ਦੀਵਾਨ ਸੁੱਚਾਨੰਦ ਉਹਦੇ ਬੋਲ, ਇਹ ਫਰਜ਼ੰਦ ਮਾਰ ਅਸਤ, ਇਹ ਸੱਪ ਦੇ ਬੱਚੇ ਨੇ, ਇਹ ਵੱਡੇ ਹੋ ਕੇ ਡੰਗ ਮਾਰਨ, ਇਹਨਾਂ ਦਾ ਸਿਰ ਅੱਜ ਹੀ ਕੁਚਲ ਦਿਓ। ਕਮਾਲ ਹੈ, ਸੁੱਚਾਨੰਦ ਬ੍ਰਾਹਮਣ, ਗੀਤਾ ਪੜ੍ਹਨ ਵਾਲਾ, ਮੂਰਤੀ ਦੀ ਪੂਜਾ ਕਰਨ ਵਾਲਾ, ਮਾਲਾ ਫੇਰਨ ਵਾਲਾ, ਤਿਲਕ ਲਾਉਣ ਵਾਲਾ, ਜਨੇਊ ਪਹਿਨਣ ਵਾਲਾ, ਹੈਰਾਨਗੀ, ਇੰਨਾ ਧਾਰਮਿਕ ਬੰਦਾ, ਇੰਨਾ ਕਠੋਰ। ਕਿਉਂਕਿ ਮੈਂ ਆਪਣੇ ਢੰਗ ਨਾਲ ਜਦ ਇਤਿਹਾਸ ਪੜ੍ਹਦਾ ਤੇ ਹੈਰਾਨ ਹੋ ਜਾਂਦਾ, ਧਾਰਮਿਕ ਬੰਦਿਆਂ ਦੇ ਫੈਸਲੇ, ਧਾਰਮਿਕ ਮਨੁੱਖਾਂ ਦੀ ਇਹ ਸੋਚਣੀ। ਦੀਵਾਨ ਦੇ ਵਿੱਚ ਬੈਠਾ ਸੀ, ਸਭਾ ਦੇ ਵਿੱਚ ਬੈਠਾ ਸੀ, ਕਚਹਿਰੀ ਦੇ ਵਿੱਚ ਬੈਠਾ ਸੀ, ਤਿਲਕ ਲਾ ਕੇ ਜਨੇਊ ਪਹਿਨੇ ਆਇਆ ਹੈ, ਸਵੇਰੇ ਸਵੇਰੇ ਤਾਜ਼ੀ ਪੂਜਾ ਪਾਠ ਕਰਕੇ ਆਇਆ ਹੈ, ਬੈਠਾ ਹੈ। ਤੇ ਵਜੀਦ ਖਾਨ ਪੁੱਛਦਾ, ਦੱਸੋ, ਤੂੰ ਦੱਸ ਪਹਿਲੇ ਇਸ ਬੱਚਿਆਂ ਦਾ ਕੀ ਕਰੀਏ? ਕਾਜ਼ੀ ਦਾ ਫੈਸਲਾ ਤੇ ਆਖਰੀ ਸੀ, ਖੂਨ ਡੋਲਣ ਦੀ ਕੋਈ ਲੋੜ ਨਹੀਂ, ਦੀਵਾਰ ਦੇ ਵਿੱਚ ਚਿਣ ਦਿਓ। ਸੁਚਾਨੰਦ ਕਹਿੰਦਾ, ਇਹ ਫਰਜ਼ੰਦੇ ਮਾਰ ਅਸਤ, ਇਹ ਸੱਪ ਦੇ ਬੱਚੇ ਨੇ। ਮਾਰ ਕਹਿੰਦੇ ਨੇ ਸੱਪ ਨੂੰ। ਕਲਗੀਧਰ ਨੂੰ ਵੀ ਪਤਾ ਚੱਲ ਗਿਆ, ਮੇਰੇ ਬੱਚਿਆਂ ਨੂੰ ਸੱਪ ਦਾ ਬੱਚਾ ਆਖਿਆ, ਮੇਰੇ ਬੱਚਿਆਂ ਨੂੰ ਸੱਪ ਆਖਿਆ। ਆਪ ਸੁਣ ਕੇ ਹੈਰਾਨ ਹੋਵੋਗੇ, ਕਲਗੀਧਰ ਨੇ ਇਹ ਸ਼ਬਦ ਕਬੂਲ ਕਰ ਲਏ। ਜ਼ਫਰਨਾਮੇ 'ਚ ਦਰਜ ਨੇ, ਮੈਂ ਤੁਹਾਡੇ ਸਾਹਮਣੇ ਰੱਖਾਂ। ਜਿਹੜਾ ਜ਼ਫਰਨਾਮਾ ਲਿਖਿਆ ਹੈ ਔਰੰਗਜ਼ੇਬ ਨੂੰ, ਉਹਦੇ ਬੋਲ ਸ੍ਰੀ ਮੁਖਵਾਕ ਪਾਤਸ਼ਾਹੀ ਦਸਵੀਂ। ਚੇ ਮਰਦੀ ਕੇ ਅਗਰ ਖਾਮੋਸ਼ਾਂ ਕੁਨੀ, ਕਿ ਆਤਿਸ਼ ਦਮਾਰਾ ਫਿਰੋਜ਼ਾਂ ਕੁਨੀ। ਚਹਾ ਸ਼ੁਦ ਕੇ ਚੋਂ ਬੱਚ ਗਾਂ ਕੁਸ਼ਤਾ ਚਾਰ, ਕੇ ਬਾਕੀ ਬਮਾਂਦਸਤ ਪੇਚੀਦਾ ਮਾਰ। ਮਾਰ ਕਹਿੰਦੇ ਨੇ ਸੱਪ ਨੂੰ। ਕਲਗੀਧਰ ਪਾਤਸ਼ਾਹ ਕਹਿੰਦੇ ਨੇ, ਕੀ ਹੋਇਆ ਐ ਔਰੰਗਜ਼ੇਬ, ਤੂੰ ਮੇਰੇ ਚਾਰ ਬੱਚੇ ਮਾਰ ਦਿੱਤੇ, ਚਹਾ ਸ਼ੁਦ ਕੀ ਹੋਇਆ? ਚਹਾ ਸ਼ੁਦ ਕੇ ਚੋਂ ਬੱਚੇ ਗਾਂ ਕੁਸ਼ਤਾ ਚਾਰ, ਕਿ ਬਾਕੀ ਬਮਾਂਦਸਤ ਪੇਚੀਦਾ ਮਾਰ। ਅਜੇ ਪੇਚੀਦਾ ਸੱਪ ਮੌਜੂਦ ਹੈ, ਪਤਾ ਨਹੀਂ ਇਸ ਤਰ੍ਹਾਂ ਦੇ ਕਿਤਨੇ ਬੱਚਿਆਂ ਨੂੰ ਜਨਮ ਦੇਵੇਗਾ।
ਅਜੇ ਪੇਚੀਦਾ ਸੱਪਣੀ ਮੌਜੂਦ ਹੈ। ਤੂੰ ਇਹ ਨਾ ਸਮਝੀਂ ਕਿ ਚਾਰ ਸੱਪ ਦੇ ਬੱਚੇ ਮਾਰ ਦਿੱਤੇ ਨੇ। ਨਹੀਂ, ਇਹ ਤੈਨੂੰ ਯਾਦ ਹੋਣਾ ਚਾਹੀਦਾ ਹੈ। ਇਹ ਜ਼ਫਰਨਾਮਾ ਸ੍ਰੀ ਮੁਖਵਾਕ ਪਾਤਸ਼ਾਹੀ ਦਸਵੀਂ। ਚਹਾ ਸ਼ੁੱਧ ਕੇ ਚੂੰ ਬੱਚੇ ਗਾਂ ਕੁਸ਼ਤਾ ਚਾਰ ਕਿ ਬਾਕੀ ਬਮਾਂਦਸਤ ਪੇਚੀਦਾ ਮਾਰ। ਅਜੇ ਪੇਚੀਦਾ ਸੱਪ ਮੌਜੂਦ ਹੈ। ਮੈਂ ਇਸ ਨੂੰ ਹੋਰ ਰੂਪ ਵਿੱਚ ਲਿਆ ਵੀ ਚਲੋ ਦੀਵਾਨ ਸੁੱਚਾਨੰਦ ਨੇ ਕਹਿ ਦਿੱਤਾ ਹੀ ਫਰਜ਼ੰਦ ਮਾਰ ਅਸਤ, ਇਹ ਸੱਪ ਦੇ ਬੱਚੇ ਨੇ, ਪਰ ਕਲਗੀਧਰ ਨੇ ਵੀ ਕਬੂਲ ਕਰ ਦਿੱਤਾ, ਠੀਕ ਠੀਕ ਹੈ, ਅਜੇ ਪੇਚੀਦਾ ਸੱਪ ਮੌਜੂਦ ਹੈ। ਮੈਂ ਇਸ ਦ੍ਰਿਸ਼ਟੀਕੋਣ ਨਾਲ ਵੀ ਪੜ੍ਹਨ ਦੀ ਕੋਸ਼ਿਸ਼ ਕੀਤੀ, ਸਤਿਗੁਰ ਨੇ ਕਿਉਂ ਕਬੂਲ ਕਰ ਲਿਆ? ਉਹਦਾ ਇੱਕ ਕਾਰਨ, ਸਿੱਖ ਜਿੱਧਰ ਵੀ ਜਾ ਰਿਹਾ ਹੋਵੇ, ਮੁਗਲ ਸਿੱਖ ਨਹੀਂ ਕਹਿੰਦੇ ਸਨ, ਕਹਿੰਦੇ ਸਨ ਇਹ ਮਾਰਮੀ ਰਫਤੀ, ਇਹ ਮਾਰਮੀ ਆਮਦ, ਇਹ ਸੱਪ ਜਾ ਰਿਹਾ ਹੈ, ਇਹ ਸੱਪ ਆ ਰਿਹਾ ਹੈ। ਕੋਈ ਸਿੱਖ ਨਹੀਂ ਕਹਿੰਦਾ ਸੀ। ਸਿੱਖ ਨੂੰ ਵੇਖ ਕੇ ਹੀ ਕਹਿੰਦੇ ਸਨ ਉਹ ਸੱਪ ਜਾ ਰਿਹਾ ਹੈ, ਉਹ ਸੱਪ ਆ ਰਿਹਾ ਹੈ। ਹਾਲਾਤ ਐਸੇ ਬਣ ਗਏ ਸਨ ਉਸ ਸਮੇਂ। ਇਹ ਮਾਰਮੀ ਰਫਤੀ, ਇਹ ਸੱਪ ਜਾ ਰਿਹਾ ਹੈ, ਇਹ ਮਾਰਮੀ ਆਮਦ, ਇਹ ਸੱਪ ਆ ਰਿਹਾ ਹੈ। ਚਾਰੋਂ ਪਾਸੇ ਦੀ ਫਿਜ਼ਾ ਐਸੀ ਬਣ ਗਈ, ਮਾਹੌਲ ਐਸਾ ਬਣ ਗਿਆ। ਸਤਿਗੁਰੂ ਕਹਿਣ ਲੱਗੇ ਕੋਈ ਗੱਲ ਨਹੀਂ, ਸੱਪ ਤੇ ਸੱਪ ਹੀ ਸਹੀ, ਅਸੀਂ ਦੁਸ਼ਟ ਲਈ, ਜ਼ਾਲਮ ਲਈ ਸੱਪ ਹਾਂ, ਮਜ਼ਲੂਮ ਲਈ ਅੰਮ੍ਰਿਤ ਹਾਂ, ਆਬੇ ਹਯਾਤ ਹਾਂ, ਪਰ ਦੁਸ਼ਟ ਲਈ ਸੱਪ ਹਾਂ। ਕਬੂਲ, ਅਜੇ ਤੱਕ ਵੀ ਇਹ ਸਿਲਸਿਲਾ ਕਬੂਲ ਹੈ। ਅਜੇ ਵੀ ਗੁਰੂ ਕੇ ਸਿੱਖ ਜਦ ਆਪਣੇ ਬੱਚੇ ਨੂੰ ਗੁਰਦੁਆਰੇ ਲੈ ਆਉਂਦੇ ਨਾਮ ਰਖਾਉਣ ਵਾਸਤੇ, ਤੇ ਗ੍ਰੰਥੀ ਸਿੰਘ ਅੱਜ ਵੀ ਅਰਦਾਸ ਕਰਦੇ ਨੇ, ਪਾਤਸ਼ਾਹ ਭੁਜੰਗੀ ਨੂੰ ਨਾਮ ਬਖਸ਼ੋ। ਤੇ ਪਤਾ ਹੈ ਸੱਪ ਨੂੰ ਸੰਸਕ੍ਰਿਤ ਵਿੱਚ ਕਹਿੰਦੇ ਨੇ ਭੁਜੰਗ। ਭੁਜੰਗੀ ਨੂੰ ਨਾਮ ਬਖਸ਼ੋ, ਸੱਪ ਦੇ ਬੱਚੇ ਨੂੰ ਨਾਮ ਬਖਸ਼ੋ। ਅੱਜ ਵੀ ਤੇ ਜੇ ਕਿਧਰੇ ਬੱਚੀ ਲੈ ਆਏ ਨੇ, ਪਾਤਸ਼ਾਹ ਭੁਜੰਗਣ ਨੂੰ ਨਾਮ ਬਖਸ਼ੋ, ਸੱਪ ਦੀ ਬੱਚੀ ਨੂੰ ਨਾਮ ਬਖਸ਼ੋ। ਹੈਰਾਨਗੀ, ਅਜੇ ਵੀ, ਅਜੇ ਵੀ ਕਬੂਲ ਹੈ, ਅਜੇ ਵੀ ਇਹੀ ਪ੍ਰਚਲਿਤ। ਭੁਜੰਗ, ਭੁਜੰਗ ਸੱਪ ਨੂੰ ਕਹਿੰਦੇ ਨੇ, ਭੁਜੰਗੀ ਸੱਪ ਦਾ ਬੱਚਾ। ਭੁਜੰਗ ਸੱਪ ਨੂੰ ਕਹਿੰਦੇ ਨੇ, ਭੁਜੰਗਣ ਸੱਪ ਦੀ ਬੱਚੀ। ਇਹ ਤੇ ਅੱਜ ਵੀ ਕਬੂਲ, ਇਹ ਤੇ ਅੱਜ ਵੀ ਪ੍ਰਚਲਿਤ ਹੈ। ਸਤਿਗੁਰ ਨੇ ਜੋ ਕਬੂਲ ਕਰ ਲਿਆ, ਠੀਕ ਹੈ। ਚਹਾ ਸ਼ੁੱਧ ਕੇ ਚੂੰ ਬੱਚੇ ਗਾਂ ਕੁਸ਼ਤਾ ਚਾਰ ਕਿ ਬਾਕੀ ਬਮਾਂਦਸਤ ਪੇਚੀਦਾ ਮਾਰ। ਐ ਔਰੰਗਜ਼ੇਬ, ਪੇਚੀਦਾ ਸੱਪ ਮੌਜੂਦ ਹੈ, ਕੀ ਹੋਇਆ ਤੂੰ ਚਾਰ ਸੱਪ ਦੇ ਬੱਚੇ ਮਾਰ ਦਿੱਤੇ, ਕੀ ਹੋਇਆ? ਚਾਹਾ ਸ਼ੁੱਧ ਕੇ ਚੂੰ ਬੱਚੇ ਗਾਂ ਕੁਸ਼ਤਾ ਚਾਰ ਕਿ ਬਾਕੀ ਬਮਾਂਦਸਤ ਪੇਚੀਦਾ ਮਾਰ। ਸਤਿਗੁਰ ਨੇ ਖਿੜੇ ਮੱਥੇ ਤਸਲੀਮ ਕਰ ਲਿਆ, ਅਸੀਂ ਸਿਰਫ ਜ਼ਾਲਮ ਲਈ ਜ਼ਹਿਰ ਹਾਂ, ਮਜ਼ਲੂਮ ਲਈ ਤੇ ਅੰਮ੍ਰਿਤ ਹਾਂ।
ਹਲੇ ਨਾ, ਬਿਲਕੁਲ ਆਬੇ ਹਯਾਤ, ਅਸੀਂ ਸਿਰਫ ਦੁਸ਼ਟ ਨਹੀਂ, ਇਹ ਕਬੂਲ ਕਰ ਲਿਆ। ਔਰ ਗਜ਼ਬ ਦੀ ਗੱਲ ਐਸਾ ਕਬੂਲ ਕੀਤਾ ਹੈ, ਇਹ ਭੁਜੰਗ ਸ਼ਬਦ, ਇਹ ਭੁਜੰਗੀ ਭੁਜੰਗਣ ਸ਼ਬਦ ਜੁੜ ਹੀ ਗਿਆ ਸਿੰਘਾਂ ਦੇ ਬੱਚਿਆਂ ਨਾਲ, ਅਜੇ ਤੱਕ ਜੁੜਿਆ ਪਿਆ ਹੈ। ਭੁਜੰਗੀ ਨੂੰ ਨਾਮ ਬਖਸ਼ੋ, ਭੁਜੰਗਣ ਨੂੰ ਨਾਮ ਬਖਸ਼ੋ। ਹੁਣ ਮੈਂ ਅਰਜ਼ ਕਰਾਂ, ਇਹ ਜਿਹੜੇ ਸ਼ਬਦ ਸਨ, ਇਹ ਫਰਜ਼ੰਦ ਮਾਰ ਅਸਤ, ਇਹ ਦੀਵਾਨ ਸੁੱਚਾ ਨੰਦ ਦੇ ਮੂੰਹੋਂ ਨਿਕਲੇ ਨੇ। ਜਨੇਊ ਪਹਿਨਿਆ ਹੋਇਆ ਹੈ, ਮੱਥੇ ਤੇ ਤਿਲਕ ਲਾਇਆ ਹੋਇਆ ਹੈ, ਹੱਥ ਦੇ ਚ ਮਾਲਾ ਹੈ, ਬਿਲਕੁਲ ਤਾਜ਼ੀ ਤਾਜ਼ੀ ਪੂਜਾ ਪਾਠ ਕਰਕੇ ਆਇਆ ਹੈ। ਦੀਵਾਨ ਦੇ ਚ ਆ ਕੇ ਬੈਠਾ ਹੈ ਸਵੇਰੇ ਸਵੇਰੇ, ਤੇ ਸਵੇਰੇ ਸਵੇਰੇ ਰੋਜ਼ ਬੱਚਿਆਂ ਨੂੰ ਪੇਸ਼ ਕੀਤਾ ਜਾਂਦਾ ਸੀ। ਅੱਜ ਤੀਜਾ ਦਿਨ ਸੀ ਤੇ ਕਹਿੰਦਾ ਇਹ ਫਰਜ਼ੰਦ ਮਾਰ ਅਸਤ, ਧਾਰਮਿਕ ਬੰਦਾ ਇਤਨਾ ਕਠੋਰ। ਔਰ ਉਹ ਮੌਲਵੀ ਕਹਿੰਦਾ ਹੁਣ ਡੋਲ ਡੋਲਣ ਦੀ ਕੀ ਲੋੜ ਹੈ? ਕਾਜ਼ੀ ਕਹਿੰਦਾ ਦੀਵਾਰ ਦੇ ਚਿਣ ਦਿਓ। ਮੈਂ ਜਦ ਦੁਨੀਆ ਦਾ ਇਸ ਢੰਗ ਦਾ ਮਜ਼ਹਬੀ ਇਤਿਹਾਸ ਪੜ੍ਹਦਾ, ਹੈਰਾਨਗੀ ਹੋ ਜਾਂਦੀ ਹੈ। ਜਿਨ੍ਹਾਂ ਨੇ ਮੁਹੰਮਦ ਸਾਹਿਬ ਦੇ ਦੰਦ ਤੋੜੇ ਸਨ, ਉਹ ਵੀ ਧਾਰਮਿਕ ਹੋਣ ਦਾ ਬੜਾ ਦਾਅਵਾ ਕਰਦੇ ਸਨ। ਏਥਨ ਦੇ ਪ੍ਰਸਿੱਧ ਸੰਤ ਸੁਕਰਾਤ ਨੂੰ ਜਿਨ੍ਹਾਂ ਨੇ ਜ਼ਹਿਰ ਦਾ ਪਿਆਲਾ ਦੇ ਕੇ ਮਾਰ ਦਿੱਤਾ ਸੀ, ਉਹ ਵੀ ਧਾਰਮਿਕ ਹੋਣ ਦਾ ਬੜਾ ਦਾਅਵਾ ਕਰਦੇ ਸਨ। ਜਿਨ੍ਹਾਂ ਨੇ ਈਸਾ ਨੂੰ ਸੂਲੀ ਤੇ ਚਾੜ੍ਹ ਦਿੱਤਾ ਸੀ, ਉਹ ਵੀ ਧਾਰਮਿਕ ਹੋਣ ਦਾ ਬੜਾ ਦਾਅਵਾ ਕਰਦੇ ਸਨ। ਔਰ ਜਿਸ ਸ਼ਹਿਨਸ਼ਾਹ ਨੇ, ਔਰੰਗਜ਼ੇਬ ਨੇ ਆਪਣੇ ਹੁਕਮ ਨਾਲ ਗੁਰੂ ਤੇਗ ਬਹਾਦਰ ਸਾਹਿਬ ਨੂੰ ਦਿੱਲੀ 'ਚ ਸ਼ਹੀਦ ਕੀਤਾ, ਪਿੰਜਰੇ 'ਚ ਰੱਖਿਆ, ਸਖਤੀਆਂ ਕੀਤੀਆਂ, ਇਹ ਵੀ ਬੜਾ ਦਾਅਵਾ ਕਰਦਾ ਸੀ। ਇਸ ਦੇ ਵੀ ਹੱਥ 'ਚ ਤਸਬੀਹ ਆਉਂਦੀ ਸੀ, ਪੰਜ ਵਕਤ ਦਾ ਪੱਕਾ ਨਮਾਜ਼ੀ ਸੀ, ਰੋਜ਼ਾ ਵੀ ਰੱਖਦਾ ਸੀ, ਕੁਰਾਨ ਦੀ ਤਲਾਵਤ ਵੀ ਕਰਦਾ ਸੀ, ਸਭ ਕੁਝ, ਔਰ ਬੜਾ ਮਜ਼ਹਬੀ ਬੰਦਾ। ਲੇਕਿਨ ਮਜ਼ਹਬੀ ਬੰਦਾ ਤੇ ਇਤਨਾ ਕਠੋਰ, ਇਤਨੀ ਕਠੋਰਤਾ, ਆਪਣੇ ਤਿੰਨੇ ਭਰਾ ਇਸਨੇ ਮਾਰੇ, ਆਪਣੇ ਪਿਓ ਨੂੰ ਕੈਦ ਕੀਤਾ, ਆਪਣੀ ਭੈਣਾਂ ਦੀ ਸ਼ਾਦੀ ਨਹੀਂ ਕੀਤੀ, ਆਪਣੀ ਬੱਚੀ ਦੀ ਵੀ ਸ਼ਾਦੀ ਨਹੀਂ ਕੀਤੀ। ਹੈਰਾਨਗੀ, ਇਤਨਾ ਕਠੋਰ। ਇਹ ਮੈਂ ਸਭ ਕੁਝ ਇਸ ਵਾਸਤੇ ਆਖਿਆ ਹੈ, ਸ਼ੁਰੂ ਸ਼ੁਰੂ ਤੇਜ਼ੀ ਬੜੀ ਹੈ, ਅਗਰ ਰੁਕਾਓ ਆ ਗਿਆ, ਜਪ ਨਹੀਂ, ਤਪ ਨਹੀਂ, ਸਿਮਰਨ ਨਾ ਹੋਇਆ, ਤਾਂ ਇਸ ਤਰ੍ਹਾਂ ਦਾ ਪੁਰਸ਼ ਜਿਤਨਾ ਕਠੋਰ ਹੋ ਜਾਂਦਾ ਹੈ, ਰੂਹੇ ਜ਼ਮੀਨ ਤੇ ਹੋਰ ਕੋਈ ਨਹੀਂ ਆਉਂਦਾ। ਇਤਿਹਾਸ ਸਾਹਮਣੇ ਹੈ, ਬਿਲਕੁਲ ਸਾਹਮਣੇ ਹੈ। ਔਰ ਇਹ katha ਕੀਰਤਨ ਇਸ ਵਾਸਤੇ ਰੁਕਾਓ ਨਾ ਆਵੇ, ਬਹਾਵ ਜਾਰੀ ਰਵੇ। ਇਸ ਵਾਸਤੇ ਅਸੀਂ ਸ਼ਬਦ ਐਡ ਕੀਤੇ ਹੋਏ ਨੇ ਅਰਦਾਸ ਦੇ, ਸੇਈ ਸੰਤ ਗੁਰਮੁਖ ਪਿਆਰੇ ਮੇਲ, ਜਿਨ੍ਹਾਂ ਮਿਲਿਆ ਤੇਰਾ ਨਾਮ ਚੇਤੇ ਆਵੇ। ਤੇਰੀ ਯਾਦ ਬਣੀ ਰਹੇ, ਤੇਰਾ ਚਿੰਤਨ ਚੱਲਦਾ ਰਹੇ, ਤੇਰਾ ਸਿਮਰਨ ਚੱਲਦਾ ਰਹੇ, ਇਹ ਬਹਾਵ ਜਾਰੀ ਰਹੇ। ਅਗਰ ਇਸ ਤਰੀਕੇ ਨਾਲ ਇਹ ਬਹਾਵ ਜਾਰੀ ਰਿਹਾ ਤੋ ਇਹ ਬਹਾਵ ਦੂਸਰੇ ਖੰਡ ਦੇ ਵਿੱਚ ਪਹੁੰਚ ਜਾਂਦਾ ਹੈ, ਜਿਸ ਦਾ ਨਾਂ ਹੈ ਗਿਆਨ ਖੰਡ। ਧਰਮ ਖੰਡ ਕਾ ਇਹੋ ਧਰਮ। ਧਰਮ ਖੰਡ ਦੀ ਤੇ ਇਤਨੀ ਜੋ ਹੈ ਗੱਲ ਹੈ ਕਿ ਬਸ ਮਰਿਆਦਾ ਦੇ ਚ ਹੈ ਸਭ ਕੁਝ, ਰਸ ਵਸ ਕੁਝ ਵੀ ਨਹੀਂ ਹੈ, ਗਹਿਰਾਈ ਵੀ ਨਹੀਂ ਹੈ, ਉਥਲਾਪਨ ਹੈ, ਤੇਜ਼ੀ ਬੜੀ ਹੈ, ਬਹਾਵ ਬੜਾ ਹੈ, ਰਵਾਨੀ ਬੜੀ ਜ਼ਿਆਦਾ ਹੈ, ਗਹਿਰਾਈ ਨਹੀਂ ਹੈ, ਕੁਝ ਸੂਝ ਸਮਝ ਨਹੀਂ ਹੈ। ਸਭ ਕੁਝ ਕਰੀ ਜਾ ਰਿਹਾ ਧਰਮ ਦੇ ਨਾਂ ਤੇ, ਪਤਾ ਜੇ ਇਸ ਨੂੰ ਕੁਝ ਵੀ ਨਹੀਂ, ਕੁਝ ਵੀ ਸੂਝ ਨਹੀਂ, ਕੁਝ ਵੀ ਸਮਝ ਨਹੀਂ। ਲੇਕਿਨ ਇਹ ਬਹਾਵ ਜਾਰੀ ਰਿਹਾ। ਚਲੋ ਨਹੀਂ ਸਮਝਤੇ ਨਾ ਸਹੀ, ਅਗਰ ਜਪ ਤਪ ਜਾਰੀ ਰਿਹਾ, ਪਾਠ ਜਾਰੀ ਰਿਹਾ ਔਰ ਰੋਜ਼ ਦਾ ਸਤਸੰਗ ਵੀ ਜਾਰੀ ਰਿਹਾ ਔਰ ਗੁਰੂ ਦੇ ਅੱਗੋਂ ਅਰਦਾਸ ਵੀ ਹੋਵੇ।
ਸਾਰੀ ਦੁਨੀਆ ਦੇ ਸਿਰਮੌਰ ਤੀਰਥ ਦੀ ਬੁਨਿਆਦ ਮਹਾਮੀਰ ਜੋ ਹੈ ਸਾਈਂ ਮੀਆਂ ਮੀਰ ਤੋਂ ਧੰਨ ਗੁਰੂ ਅਰਜਨ ਦੇਵ ਜੀ ਨੇ ਰਖਵਾਈ। ਇਸ ਫਕੀਰ ਦੇ ਕੰਨੇ ਜਦ ਇਹ ਬੋਲ ਪਏ ਕਿ ਉਹ ਸ਼ਾਂਤੀ ਦਾ ਮੁਜੱਸਮਾ ਅੱਜ ਤੱਤੀ ਤਵੀ ਤੇ ਬਿਠਾਇਆ ਜਾਣਾ ਹੈ। ਸ਼ਾਹੀ ਘਰਾਣੇ ਤੱਕ ਪਹੁੰਚ ਸੀ ਮੀਆਂ ਮੀਰ ਦੀ, ਇੱਕਦਮ ਜਾ ਪਹੁੰਚਿਆ ਉਸ ਟਿਕਾਣੇ ਤੇ। ਭਾਵੇਂ ਇਹ ਆਰਡਰ ਦੇ ਕੇ, ਹੁਕਮ ਦੇ ਕੇ ਜਹਾਂਗੀਰ ਲਾਹੌਰ ਤੋਂ ਨਿਕਲ ਗਿਆ ਸੀ ਤਾਂ ਕਿ ਮੇਰੇ ਤੱਕ ਕੋਈ ਪਹੁੰਚੇ ਨਾ ਸਿਫਾਰਸ਼ੀ। ਇਹ ਮੀਆਂ ਮੀਰ ਰੋਇਆ ਸਤਿਗੁਰ ਦੀ ਹਾਲਤ ਦੇਖ ਕੇ। ਪ੍ਰਿੰਸੀਪਲ ਗੰਗਾ ਸਿੰਘ ਨੇ ਆਪਣੇ ਭਾਵ ਸੰਵਾਦ ਗੁਰੂ ਅਰਜਨ ਦੇਵ ਜੀ ਦਾ ਤੇ ਮੀਆਂ ਮੀਰ ਦਾ ਆਪਣੇ ਇੱਕ ਨਜ਼ਮ ਦੇ ਵਿੱਚ ਇੰਜ ਬਿਆਨ ਕੀਤਾ ਹੈ। ਸੁਣ ਕਿਹਾ ਸਤਿਗੁਰ ਨੇ ਮੀਆਂ ਛੋੜੋ ਪ੍ਰੀਤੀ ਚਾਮ ਸੇ, ਕਿਆ ਹੁਆ ਤਨ ਤਪ ਗਿਆ ਮਨ ਸ਼ਾਂਤ ਹੈ ਹਰੀ ਨਾਮ ਸੇ। ਔਰ ਸਤਿਗੁਰ ਦੇ ਆਪਣੇ ਵਾਕ, ਚੰਦਨ ਚੰਦ ਨ ਸਰਦ ਰੁੱਤ ਮੂਲ ਨ ਮਿਟਈ ਘਾਮ, ਸੀਤਲ ਥੀਵੇ ਨਾਨਕਾ ਜਪੰਦੜੋ ਹਰੀ ਨਾਮ। ਸੰਸਕ੍ਰਿਤੀ ਸ਼ਲੋਕ ਗੁਰੂ ਅਰਜਨ ਦੇਵ ਜੀ, ਨੈ ਸੀਤਲੰਗ ਚੰਦਰ ਦੇਵੇ ਨੈ ਸੀਤਲੰਗ ਬਾਵਨ ਚੰਦਨੇ, ਨੈ ਸੀਤਲੰਗ ਸੀਤ ਰੁਤੇਣ ਨਾਨਕ ਸੀਤਲੰਗ ਸਾਧ ਸਵੱਜਨੇ। ਚੰਦਰਮਾ ਕੋਈ ਮਨ ਨੂੰ ਸੀਤਲਤਾ ਨਹੀਂ ਦਿੰਦਾ, ਸਰਦੀ ਦੀ ਰੁੱਤ ਕੋਈ ਮਨ ਨੂੰ ਸ਼ਾਂਤੀ ਨਹੀਂ ਦਿੰਦੀ, ਚੰਦਨ ਦਾ ਲੇਪ ਕੋਈ ਮਨ ਨੂੰ ਠੰਡਾ ਨਹੀਂ ਕਰਦਾ, ਕੇਵਲ ਪ੍ਰਮਾਤਮਾ ਦਾ ਨਾਮ ਹੈ ਜੋ ਮਨ ਨੂੰ ਸ਼ਾਂਤ ਕਰ ਦਿੰਦਾ ਹੈ। ਸਰਦੀ ਦੀ ਰੁੱਤ, ਇਹਦੇ 'ਚ ਵੀ ਮਨੁੱਖਾਂ ਦੇ ਮਨ ਤਪੇ ਰਹਿੰਦੇ ਨੇ, ਬਰਫ਼ ਪਈ ਪੈਂਦੀ ਹੈ, ਮਨ ਦੇ 'ਚ ਭਾਂਬੜ ਪਏ ਬਲਦੇ ਨੇ। ਠੰਡਾ ਚੰਦਨ ਹੈ ਪਰ ਅੰਦਰ ਕਲਪਨਾਵਾਂ ਦੀ ਅੱਗ ਹੈ। ਠੰਡੀਆਂ ਇਹ ਚੰਦਰਮਾ ਦੀਆਂ ਕਿਰਨਾਂ ਨੇ ਪਰ ਅੰਦਰ ਤ੍ਰਿਸ਼ਨਾ ਦੇ ਭਾਂਬੜ ਨੇ। ਨਹੀਂ ਸੀਤਲੰਗ ਚੰਦਰ ਦੇਵੈ, ਨਹੀਂ ਸੀਤਲੰਗ ਬਾਵਨ ਚੰਦਨੇ, ਨਹੀਂ ਸੀਤਲੰਗ ਸੀਤ ਰੁਤੇਣ ਨਾਨਕ ਸੀਤਲੰਗ ਸਾਧ ਸਵੱਜਨੇ।
ਕੋਈ ਕਿਤਨਾ ਕੁ ਸੀਤਲ ਹੋ ਸਕਦਾ ਹੈ? ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਇੱਕ ਪ੍ਰਮਾਣ ਨੇ, ਪ੍ਰਤੱਖ ਇਤਨਾ ਸੀਤਲ, ਚਾਰੋਂ ਪਾਸੇ ਇਤਨੀ ਤਪਸ਼, ਫਿਰ ਵੀ ਮਜਾਲ ਹੈ ਜ਼ਬਾਨ ਤੋਂ ਕੋਈ ਕੌੜਾ ਬਚਨ ਨਿਕਲੇ। ਆਪ ਤੱਤੀ ਤਵੀ ਤੇ ਬੈਠ ਕੇ ਵੀ ਕਹਿੰਦੇ ਨੇ, ਸੇਵਕ ਕੀ ਓੜਕ ਨਿਭੀ ਪ੍ਰੀਤ, ਜੀਵਤ ਸਾਹਿਬ ਸੇਵਿਓ ਆਪਣਾ ਚਲਤੇ ਰਾਖਿਓ ਚੀਤ। ਏ ਪ੍ਰਭੂ ਸ਼ੁਕਰਾਨਾ, ਅੰਤਿਮ ਸਮੇਂ ਤੱਕ ਪ੍ਰੀਤ ਨਿਭ ਗਈ, ਮੈਂ ਗਿਲਾ ਨਹੀਂ ਕੀਤਾ ਤੇਰੇ ਤੇ। ਆ ਗਿਆ ਮੈਂ ਭੂਖ ਸੋਈ ਕਰ ਸੂਖਾ, ਸੋਗ ਹਰਖ ਨਹੀਂ ਜਾਣਿਓ, ਜੋ ਜੋ ਹੁਕਮ ਭਇਓ ਸਾਹਿਬ ਕਾ, ਸੋ ਮਾਥੇ ਲੈ ਮਾਨਿਓ। ਇੰਜ ਮੈਂ ਕਬੂਲ ਕਰ ਲਿਆ ਜੋ ਵੀ ਹੁਕਮ। ਤੇ ਮੈਂ ਅਕਸਰ ਅਰਜ਼ ਕਰਦਾ ਹੁੰਦਾ, ਹੁਕਮ ਕੀ ਹੈ, ਵਾਸਤਵ ਹੁਕਮ ਕੀ ਹੈ? ਜੋ ਹੋਆ ਹੋਵਤ ਸੋ ਜਾਣੇ, ਪ੍ਰਭ ਆਪਣੇ ਕਾ ਹੁਕਮ ਪਛਾਨੇ। ਪਰਮਾਤਮਾ ਦਾ ਹੁਕਮ ਕੀ ਹੈ ਜਿਸ ਨੂੰ ਮੰਨਣਾ ਹੈ? ਜੋ ਹੋ ਗਿਆ ਇਹ ਹੁਕਮ ਹੈ। ਜੋ ਹੋਆ ਹੋਵਤ ਸੋ ਜਾਣੇ, ਜੋ ਹੋ ਗਿਆ ਉਹਨੂੰ ਹੋਣਹਾਰ ਕਰਕੇ ਜਾਣੇ, ਹੋਣਾ ਹੀ ਸੀ। ਇਹ ਦਿਨ ਹੋਇਆ ਹੋਣਾ ਹੀ ਸੀ, ਹੁਕਮ। ਰਾਤ ਹੋਈ ਹੈ, ਇਹ ਹੋਣੀ ਸੀ, ਇੱਕ ਹੁਕਮ। ਜਨਮ ਹੋਇਆ ਹੋਣਾ ਹੀ ਸੀ, ਇੱਕ ਹੁਕਮ। ਮਰਨ ਹੋਇਆ ਹੋਣਾ ਹੀ ਸੀ, ਹੁਕਮ। ਜਵਾਨੀ ਆਈ ਹੈ, ਇਹ ਆਵਣੀ ਸੀ, ਇੱਕ ਹੁਕਮ, ਪ੍ਰਭੂ ਦਾ ਹੁਕਮ। ਪਰ ਬ੍ਰਿਧ ਅਵਸਥਾ ਆਈ ਹੈ ਤੇ ਆਵਣੀ ਸੀ, ਇੱਕ ਹੁਕਮ। ਨਫਾ ਹੋਇਆ ਹੈ, ਹੋਣਾ ਹੀ ਸੀ, ਇੱਕ ਹੁਕਮ। ਪਰ ਨੁਕਸਾਨ ਹੋਇਆ ਹੈ, ਹੋਣਾ ਹੀ ਸੀ, ਇੱਕ ਹੁਕਮ। ਕਰਮਾਂ ਦੀ ਖੇਡ ਔਰ ਪ੍ਰਮਾਤਮਾ ਦਾ ਵਿਧਾਨ, ਉਸ ਦਾ ਹੁਕਮ ਉਸ ਦੇ ਉੱਤੇ। ਇੱਜ਼ਤ ਮਿਲੀ ਹੈ, ਮਿਲਣੀ ਸੀ, ਇੱਕ ਹੁਕਮ। ਬੇਇੱਜ਼ਤੀ ਹੋ ਗਈ ਹੈ, ਹੋਣੀ ਸੀ, ਇੱਕ ਹੁਕਮ। ਜੋ ਹੋਆ ਹੋਵਤ ਸੋ ਜਾਣੇ, ਜੋ ਹੋ ਗਿਆ ਉਹਨੂੰ ਸਮਝ ਲੈ ਹੋਣਾ ਹੀ ਸੀ। ਜੋ ਹੋਆ ਹੋਵਤ ਸੋ ਜਾਣੇ, ਪ੍ਰਭ ਆਪਣੇ ਕਾ ਹੁਕਮ ਪਛਾਣੇ। ਆਪਣੇ ਪਰਮਾਤਮਾ ਦਾ ਹੁਕਮ ਪਛਾਣੇ, ਸਮਝੇ ਤੇ ਮੰਨੇ। ਹੁਕਮ ਕੀ ਹੈ? ਜੋ ਹੋ ਗਿਆ ਹੋਣਾ ਹੀ ਸੀ। ਦੁਨੀਆ ਕਿਉਂ ਰੋ ਰਹੀ ਹੈ? ਜੋ ਹੋ ਗਿਆ ਨਹੀਂ ਹੋਣਾ ਚਾਹੀਦਾ ਸੀ, ਕਿਉਂ ਹੋਇਆ? ਉਹ ਤੇ ਹੋਣਾ ਸੀ। ਇਤਨੀ ਮੈਂ ਅਰਜ਼ ਕਰਦੇ ਹਾਂ, ਜੋ ਹੋਆ ਹੋਵਤ ਸੋ ਜਾਣੇ। ਕਿਸ ਤਰ੍ਹਾਂ ਜੇ ਸਮਝੋਗੇ ਕਿ ਉਸ ਦਾ ਹੁਕਮ ਕੀ ਹੈ? ਕਿਉਂਕਿ ਹੁਕਮ ਰਜ਼ਾਈ ਚੱਲਣਾ ਨਾਨਕ ਲਿਖਿਆ ਨਾਲ, ਜੋ ਹੋ ਗਿਆ ਹੋਣਾ ਹੀ ਸੀ, ਇਹੀ ਪ੍ਰਭੂ ਦੀ ਰਜ਼ਾ ਸੀ।
ਨਿੱਕਾ ਜਿਹਾ ਕੰਡਾ ਲੱਗ ਜਾਏ, ਮਨੁੱਖ ਕਹਿੰਦਾ ਪਤਾ ਨਹੀਂ ਰੱਬ ਹੈ ਕਿ ਨਹੀਂ। ਛੋਟੀ ਜਿਹਾ ਘਟਨਾ ਘਟ ਜਾਏ, ਮਨੁੱਖ ਗਿਲਿਆਂ ਨਾਲ ਭਰ ਜਾਂਦਾ ਹੈ। ਪਰ ਕੋਈ ਤੱਤੀ ਤਵੀ ਤੇ ਬੈਠ ਕੇ ਭੁੱਖਾ ਪਿਆਸਾ ਵੀ ਇਹ ਕਹਿ ਸਕਦਾ ਹੈ, ਆ ਗਿਆ ਮੈਂ ਭੂਖ ਸੋਈ ਕਰ ਸੂਖਾ, ਸੋਗ ਹਰਖ ਨਹੀਂ ਜਾਣਿਓ, ਜੋ ਜੋ ਹੁਕਮ ਭਇਓ ਸਾਹਿਬ ਕਾ, ਸੋ ਮਾਥੇ ਲੈ ਮਾਨਿਓ। ਜੋ ਵੀ ਉਸ ਦਾ ਹੁਕਮ ਹੋਇਆ ਮੈਂ ਉਹਨੂੰ ਖਿੜੇ ਮੱਥੇ ਮੰਨ ਲਿਆ, ਤੇ ਹੁਕਮ ਕੀ ਹੋ ਜੋ ਹੋ ਗਿਆ ਹੁਕਮ। ਮੈਂ ਅਰਜ਼ ਕਰਾਂ, ਮਨੁੱਖ ਅੱਧਾ ਹੁਕਮ ਕਬੂਲ ਕਰ ਸਕਦਾ, ਸਾਰਾ ਨਹੀਂ। ਜਨਮ ਹੋਇਆ ਹੈ, ਹੋਣਾ ਹੀ ਸੀ, ਇਹ ਹੁਕਮ ਕਬੂਲ। ਮਰਨ ਹੋਇਆ ਹੀ, ਹੋਣਾ ਸੀ, ਇੱਕ ਹੁਕਮ, ਇਹ ਕਬੂਲ ਨਹੀਂ। ਜਵਾਨੀ ਆਈ ਹੈ, ਆਉਣੀ ਸੀ, ਇੱਕ ਹੁਕਮ ਕਬੂਲ। ਬੁਢੇਪਾ ਆਇਆ ਹੈ, ਇਹ ਆਉਣਾ ਹੀ ਸੀ, ਇੱਕ ਹੁਕਮ ਕਬੂਲ ਨਹੀਂ ਹੈ, ਪ੍ਰਵਾਨ ਨਹੀਂ ਹੈ, ਤਸਲੀਮ ਨਹੀਂ ਹੈ। ਨਫਾ ਹੋਇਆ ਹੈ, ਹੋਣਾ ਹੀ ਸੀ, ਇੱਕ ਹੁਕਮ ਕਬੂਲ। ਪਰ ਨੁਕਸਾਨ ਹੋ ਗਿਆ ਹੈ, ਹੋਣਾ ਹੀ ਸੀ, ਇੱਕ ਹੁਕਮ, ਇਹ ਕਬੂਲ ਨਹੀਂ ਹੈ, ਇਹ ਪ੍ਰਵਾਨ ਨਹੀਂ ਹੈ। ਔਰ ਅੱਧਾ ਹੁਕਮ ਮੰਨਣਾ, ਅੱਧਾ ਨਾ ਮੰਨਣਾ, ਸਮਝ ਲਓ ਸਾਰਾ ਹੀ ਨਹੀਂ ਮੰਨਿਆ। ਇਹ ਵੀ ਮੈਂ ਅਰਜ਼ ਕਰ ਦਿਆਂ, ਉਹਨੇ ਹੁਕਮ ਨੂੰ ਸਮਝਿਆ ਹੀ ਨਹੀਂ। ਕਹੋ ਨਾਨਕ ਜਿਨ ਹੁਕਮ ਪਛਾਤਾ, ਪ੍ਰਭ ਸਾਹਿਬ ਕਾ ਤਿਨ ਭੇਦ ਜਾਤਾ। ਕਿਤਨਾ ਵੀ ਖਪ ਜਾ, ਜੋ ਕੁਝ ਹੋ ਗਿਆ ਹੈ ਹੋਣਾ ਹੀ ਸੀ। ਪਿੱਛੋਂ ਕਰਮਾਂ ਦੀ ਸ਼੍ਰੰਖਲਾ, ਪਿੱਛੋਂ ਲੰਬਾ ਚੌੜਾ ਵਿਧਾਨ, ਪਰ ਜੋ ਹੋ ਗਿਆ ਇਹਨੂੰ ਸਮਝੀ ਹੋਣਾ ਹੀ ਸੀ। ਬਸ ਇਸ ਨੂੰ ਤਸਲੀਮ ਕਰ ਲੈ, ਇਹਨੂੰ ਕਬੂਲ ਕਰ ਲੈ। ਮੋਟੇ ਉਦਾਹਰਣ ਫਿਰ ਮੈਂ ਦੇ ਦਿਆਂ। ਜਨਮ ਹੋਇਆ ਹੈ, ਹੋਣਾ ਹੀ ਸੀ, ਇੱਕ ਹੁਕਮ। ਮਰਨ ਹੋਇਆ ਹੈ, ਹੋਣਾ ਹੀ ਸੀ, ਇੱਕ ਹੁਕਮ। ਜਵਾਨੀ ਆਈ ਹੈ, ਆਵਣੀ ਸੀ, ਇੱਕ ਹੁਕਮ। ਬੁਢੇਪਾ ਆਇਆ ਹੈ, ਆਵਣਾ ਹੀ ਸੀ, ਇੱਕ ਹੁਕਮ। ਤੇ ਜੇ ਜਨਮ ਤੇ ਮਰਨ, ਜਵਾਨੀ ਤੇ ਬੁਢੇਪਾ ਸਭ ਕੁਝ ਹੁਕਮ ਦੇ ਚ ਹੈ, ਤਾਂ ਪੁਰਖਾ ਜੋ ਕੁਝ ਵੀ ਹੋਇਆ ਸਭ ਹੁਕਮ। ਜੋ ਹੋਆ ਉਹ ਵਤ ਸੋ ਜਾਣੇ, ਪ੍ਰਭ ਆਪਣੇ ਕਾ ਹੁਕਮ ਪਛਾਣੇ। ਬੜੀ ਲੰਬੀ ਚੌੜੀ ਵਿਆਖਿਆ ਹੈ। ਹੁਕਮ ਮੰਨਣ ਦੀ ਮੂਰਤੀ ਵੇਖਣੀ ਹੋਵੇ ਤੇ ਇੱਕੋ ਹੀ ਨਾਮ ਸਾਹਮਣੇ ਆਂਦਾ, ਧੰਨ ਗੁਰੂ ਅਰਜਨ ਦੇਵ ਜੀ। ਹੁਕਮ ਕਬੂਲ। ਆ ਗਿਆ ਮੈਂ ਭੂਖ ਸੋਈ ਕਰ ਸੂਖਾ, ਸੋਗ ਹਰਖ ਨਹੀਂ ਜਾਣਿਆ, ਜੋ ਜੋ ਹੁਕਮ ਭਇਓ ਸਾਹਿਬ ਕਾ, ਸੋ ਮਾਥੇ ਲੈ ਮਾਨਿਆ। ਪਰ ਇਸ ਨਿਰਮਾਣਤਾ ਨੂੰ, ਇਸ ਸਹਿਨਸ਼ੀਲਤਾ ਨੂੰ, ਇਸ ਸ਼ਾਂਤੀ ਨੂੰ ਕੋਈ ਬੁਜ਼ਦਿਲੀ ਨਾ ਸਮਝ ਲਵੇ, ਕੋਈ ਕਾਇਰਤਾ ਨਾ ਸਮਝ ਲਵੇ, ਤਾਂ ਗੁਰੂ ਨਾਨਕ ਦੇ ਛੇਵੇਂ ਰੂਪ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਕ੍ਰਾਂਤੀ ਦਾ ਰੂਪ ਧਾਰਨ ਕਰ ਲਿਆ, ਤਲਵਾਰ ਚੁੱਕ ਲਈ। ਇਸ ਸ਼ਾਂਤੀ ਦੇ ਚੋਂ ਕ੍ਰਾਂਤੀ ਨਿਕਲੀ, ਇਸ ਸਬਰ ਦੇ ਚੋਂ ਤਲਵਾਰ ਨਿਕਲੀ।